ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਲਗਾਤਾਰ ਪਾਰਟੀ ਨੂੰ ਮਜ਼ਬੂਤ ਕਰਨ ਦੇ ਲਈ ਮੀਟਿੰਗਾਂ ਕਰਦੇ ਨਜ਼ਰ ਆ ਰਹੇ ਨੇ। ਸੋ ਦੱਸ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਮੀਟਿੰਗ ਕੀਤੀ ਗਈ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਦੇ ਨਾਲ ਮੀਟਿੰਗ ਕੀਤੀ ਗਈ, ਜਿੱਥੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਨੇ ਸ਼ਮੂਲੀਅਤ ਕੀਤੀ ਹੈ। ਤੇ ਇਸ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਦੱਸਿਆ ਕਿ ਸਾਰੇ ਹੀ ਮੈਂਬਰਾਂ ਨੇ ਸਰਬਸੰਮਤੀ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਣ ਦੇ ਉੱਤੇ ਸਹਿਮਤੀ ਪ੍ਰਗਟਾਈ ਹੈ। ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਜੋ ਸਮਾਂ ਚੱਲ ਰਿਹਾ ਹੈ, ਇਸ ਨੂੰ ਲੈ ਕੇ ਅੰਦਰ ਬੈਠ ਕੇ ਹੀ ਸਾਰੀਆਂ ਗੱਲਾਂ ਨੇ ਜਿਹੜੀਆਂ ਕੀਤੀਆਂ ਜਾ ਸਕਦੀਆਂ ਨੇ, ਪਰ ਪਾਰਟੀ ਤੋਂ ਬਾਹਰ ਜਾ ਕੇ ਜੋ ਬਿਆਨ ਦਿੱਤੇ ਜਾ ਰਹੇ ਨੇ ਉਹ ਮੰਦਭਾਗਾ ਹੈ। ਤੇ ਵਰਕਿੰਗ ਕਮੇਟੀ ਨੇ ਫੈਸਲਾ ਲਿਆ ਕਿ ਜੇਕਰ ਕੋਈ ਵੀ ਆਗੂ ਪਾਰਟੀ ਤੋਂ ਉੱਪਰ ਉੱਠ ਕੇ ਗਤੀਵਿਧੀਆਂ ਚਲਾਊਗਾ ਤਾਂ ਉਸ ਨੂੰ ਪਾਰਟੀ ਤੋਂ ਲਾਂਭੇ ਕੀਤਾ ਜਾਊਗਾ। ਨਾਲ ਹੀ ਉਹਨਾਂ ਨੇ ਰਾਜਸਥਾਨ ਦੇ ਵਿੱਚ ਲੜਕੀਆਂ ਨੂੰ ਕਿਰਪਾਨ ਪਾ ਕੇ ਪ੍ਰੀਖਿਆ ਕੇਂਦਰ ਦੇ ਵਿੱਚ ਦਾਖਲ ਨਾ ਹੋਣ ਦੇ ਉੱਤੇ ਅਫਸੋਸ ਪ੍ਰਗਟਾਇਆ। ਉਹਨਾਂ ਦਾ ਕਹਿਣਾ ਕਿ ਦੇਸ਼ ਦੇ ਸੰਵਿਧਾਨ ਅਨੁਸਾਰ ਸਿੱਖ ਆਪਣੇ ਕਕਾਰ ਲੈ ਕੇ ਨਾਲ ਘੁੰਮਦਾ ਹੈ ਤੇ ਲੜਕੀਆਂ ਨੂੰ ਕਿਰਪਾਨ ਲਾਹੁਣ ਦੇ ਲਈ ਕਹਿ ਦਿੱਤਾ ਗਿਆ, ਜੋ ਕਿ ਬਹੁਤ ਹੀ ਮੰਦਭਾਗੀ ਗੱਲ ਹੈ ਤੇ ਅਸੀਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਮੁੱਚੇ ਢਾਂਚੇ ਦੀਆਂ ਪਹਿਲਾਂ ਮੀਟਿੰਗਾਂ ਹੋ ਚੁੱਕੀਆਂ ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਮੈਂਬਰ ਸਾਹਿਬਾਨ ਆ, ਉਹਨਾਂ ਦੇ ਨਾਲ ਵੀ ਬੈਠ ਕੇ ਮੀਟਿੰਗ ਹੋਈ ਸੀ। ਔਰ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਆ ਕਿ ਮੈਂਬਰ ਸਾਹਿਬਾਨਾਂ ਨੇ ਬਹੁਤ ਵੱਡੀ ਪੱਧਰ ਤੇ ਸ਼ਮੂਲੀਅਤ ਵੀ ਕੀਤੀ ਆ। ਜਿਹੜੇ ਵਿੱਚੋਂ ਕੁਝ ਬਿਮਾਰ ਆ, ਉਹਨਾਂ ਨੇ WhatsApp ਤੇ ਆਪਣੇ ਮੈਸੇਜ ਵੀ ਭੇਜੇ ਆ ਤੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਬੜੇ ਚਾਈਂ ਚਾਈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੀ ਜਿਹੜੀ ਪ੍ਰਧਾਨਗੀ ਆ, ਉਹਦੇ ਵਿੱਚ ਭਰੋਸਾ ਵੀ ਪ੍ਰਗਟ ਕੀਤਾ। ਤੇ ਮੈਂ ਸਮਝਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ, ਇਸ ਸਮੇਂ 'ਚ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਅੰਦਰ ਵੜ ਕੇ ਸਾਰੀਆਂ ਗੱਲਾਂ ਜਿਹੜੀਆਂ ਉਹ ਕੀਤੀਆਂ ਜਾ ਸਕਦੀਆਂ, ਪਰ ਜਿਹੜੇ ਆਪਾਂ ਬਾਹਰ ਪਾਰਟੀ ਦੇ ਪਲੇਟਫਾਰਮ ਤੋਂ ਬਾਹਰ ਜਾ ਕੇ ਗੱਲਾਂ ਕਰਦੇ ਹਾਂ, ਉਹ ਗੱਲਾਂ ਚੰਗੀਆਂ ਨੇ। ਤੇ ਵਰਕਿੰਗ ਕਮੇਟੀ ਨੇ ਫੈਸਲਾ ਕੀਤਾ ਸੀ ਉਦਣ ਕਿ ਕੋਈ ਵੀ ਆਗੂ ਜਿਹੜੇ ਬਾਹਰ ਜਾ ਕੇ ਕੋਈ ਬੋਲਦਾ, ਉਹਦਾ ਫਿਰ ਹੁੰਦਾ ਕਿ ਪਾਰਟੀ ਤੋਂ ਲਾਂਭੇ ਹੋ ਜਾਣਾ। ਸੋ ਇਸ ਕਰਕੇ ਸਮੁੱਚੇ ਤੌਰ ਤੇ ਆਹ ਸ਼੍ਰੋਮਣੀ ਕਮੇਟੀ ਦੀਆਂ ਆਉਣ ਦੀਆਂ, ਕਿਉਂਕਿ ਇਕੱਤੀ ਜੁਲਾਈ ਤੱਕ ਵੋਟਾਂ ਵੀ ਬਣਨੀਆਂ, ਉਹਦੇ ਬਾਬਤ ਵੀ ਬੈਠ ਕੇ ਵਿਚਾਰਾਂ ਕੀਤੀਆਂ ਗਈਆਂ। ਉਹ ਤੋਂ ਇਲਾਵਾ ਜਿਹੜਾ ਸਭ ਤੋਂ ਇੱਕ ਅਹਿਮ ਮਸਲਾ ਉਹ ਆ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਜੁਡੀਸ਼ੀਅਲ ਸਰਵਿਸ ਦੀਆਂ ਜਿਹੜੀਆਂ ਸੇਵਾਵਾਂ ਲਈ ਸਾਡੀਆਂ ਦੋ ਬੱਚੀਆਂ ਗਈਆਂ। ਇੱਕ ਬੱਚੀ ਤਾਂ ਉਹਨੂੰ ਐਂਟਰ ਹੀ ਨਹੀਂ ਹੋਣ ਦਿੱਤਾ, ਕਹਿੰਦੇ ਕਿਰਪਾਨ ਸ੍ਰੀ ਸਾਹਿਬ ਪਹਿਲਾਂ ਲਾਹ, ਉਹ ਕਹਿੰਦੀ ਮੈਂ ਨਹੀਂ ਲਾਹੁਣੀ, ਉੱਥੇ ਉਹਨਾਂ ਨੂੰ ਐਂਟਰ ਨਹੀਂ ਹੋਣ ਦਿੱਤਾ। ਦੂਜੀ ਬੱਚੀ ਜਿਹੜੀ ਆ ਉਹ ਥੋੜ੍ਹਾ ਜਿਹਾ ਸਮਝੌਤਾ ਕਰ ਗਏ, ਪਰ ਮੈਂ ਸਮਝਦਾ ਜੇ ਤੁਸੀਂ ਕਕਾਰ ਲਹਾਉਣ ਦੀ ਇਹ ਗੱਲ ਕਰੋਗੇ, ਇਹ ਵੀ ਅੱਜ ਮਸਲਾ ਅਸੀਂ ਬੈਠ ਕੇ ਡਿਸਕਸ ਕੀਤਾ ਕਿ ਇਹ ਦੇਸ਼ ਆ, ਇਸ ਦੇਸ਼ ਦਾ ਇੱਕ ਵਿਧਾਨ ਆ ਤੇ ਵਿਧਾਨ ਦੇ ਫੰਡਾਮੈਂਟਲ ਰਾਈਟਸ ਆ, ਡਾਇਰੈਕਟਿਵ ਪ੍ਰਿੰਸੀਪਲਸ ਆ, ਤੇ ਜੇ ਫੰਡਾਮੈਂਟਲ ਰਾਈਟ ਸਾਨੂੰ ਸੈਕਸ਼ਨ ਪੱਚੀ ਥੱਲੇ ਧਾਰਮਿਕ ਆਜ਼ਾਦੀ ਦਿੰਦਾ ਤੇ ਸਿੱਖ ਧਰਮ ਦਾ ਜਿਹੜਾ ਅੰਮ੍ਰਿਤਧਾਰੀ ਆ ਉਹਨੂੰ ਪੰਜ ਕਕਾਰਾਂ ਦਾ ਉਹਨੇ ਅੰਗ ਸੰਗ ਰੱਖਣੇ ਹੁੰਦੇ ਆ। ਤੇ ਫਿਰ ਮੈਂ ਸਮਝਦਾ ਵੀ ਇਹ ਕਿਹੜੇ ਮੁਲਕ 'ਚ ਆਪਾਂ ਘੁੰਮਦੇ ਆ, ਰਾਜਸਥਾਨ ਸਾਡਾ ਨਾਲ ਦਾ ਹੀ ਸੂਬਾ ਆ ਤੇ ਸਾਰਿਆਂ ਨੂੰ ਪਤਾ ਵੀ ਆ, ਤੇ ਜੇ ਆਪਾਂ ਅੱਜ ਵੀ ਇੱਦਾਂ ਦਾ ਵਿਵਹਾਰ ਕਰਾਂਗੇ, ਇਹ ਵੀ ਅੱਜ ਬੈਠ ਕੇ ਡਿਸਕਸ ਹੋਇਆ। ਹੋਰ ਸਿੱਖ ਮੁੱਦਿਆਂ ਤੇ ਵੀ ਜਦੋਂ ਸੈਂਟਰਲ ਜਿਹੜੇ ਆ ਬੋਰਡ ਜਿਹੜੇ ਆਪਣੇ ਸੀ ਬੀ ਐਸ ਈ ਦੇ ਸੈਂਟਰਲ ਦੇ ਜਿਹੜੇ ਸਕੂਲ ਆ, ਉਹਨਾਂ ਦੇ ਵਿੱਚ ਜਦੋਂ ਬੱਚੇ ਛੋਟੇ ਉਹਨਾਂ ਦਾ ਟੈਸਟ ਹੁੰਦਾ, ਉਹਨਾਂ ਦੇ ਕੜੇ ਲਹਾ ਲਏ ਜਾਂਦੇ ਆ। ਸੋ ਮੈਂ ਸਮਝਦਾ ਇਹ ਕਕਾਰਾਂ ਦਾ ਵੀ ਵੱਡਾ ਨਿਰਾਦਰ ਆ, ਧਾਰਮਿਕ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਉਹਦਾ ਵੀ ਨਿਰਾਦਰ ਆ। ਤੇ ਇਹ ਸਾਰੀਆਂ ਗੱਲਾਂ ਅੱਜ ਸਿੱਖ ਮੁੱਦਿਆਂ ਦੀਆਂ ਵੀ ਇੱਥੇ ਬੈਠ ਕੇ ਸਾਰੀਆਂ ਡਿਸਕਸ ਹੋਈਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਕਈ ਵਾਰੀ ਪਾਰਟੀ ਤੇ ਅਪ ਐਂਡ ਡਾਊਨ ਆਏ ਆ, ਪਰ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਤਕੜਾ ਹੋ ਕੇ ਨਿਕਲਿਆ ਤੇ ਹੁਣ ਵੀ ਤਕੜਾ ਹੋ ਕੇ ਨਿਕਲੂਗਾ।
राहुल गांधी ने जो स्टेटमेंट दी है सर संसद में, उसके ऊपर।
ਉਹਦੇ ਬਾਰੇ ਮੈਂ ਹਾਲੇ ਮੁਲਾਂਕਣ ਕਰ ਰਿਹਾ ਕਿਉਂਕਿ ਮੇਰੇ ਕੋਲ ਹਾਲੇ ਆਈ ਨਹੀਂ, ਸਵੇਰ ਦਾ ਮੈਂ ਵੀ ਮੀਟਿੰਗਾਂ ਦੇ ਵਿੱਚ ਆ, ਉਹ ਕਰਕੇ ਬਾਅਦ 'ਚ ਕਰੂੰਗਾ।
ਧਾਮੀ ਸਾਹਿਬ, ਚੰਡੀਗੜ੍ਹ ਦੇ ਵਿੱਚ ਵੀ ਬੜੇ ਮਸਲੇ ਆਏ ਸੀ ਕੜਾ ਲਹਾਉਣ ਦੇ, ਉਹਨੂੰ ਲੈ ਕੇ ਹੁਣ ਐਸਜੀਪੀਸੀ ਕੀ ਕਰ ਰਹੀ ਹੈ?
ਇਹ ਅਸੀਂ ਇਹ ਅਸੀਂ ਪੰਜ ਤਰੀਕ ਨੂੰ ਹੁਣ ਐਗਜ਼ੈਕਟਿਵ ਦੀ ਮੀਟਿੰਗ ਆ, ਅਸੀਂ ਹੁਣ ਦੇਖਾਂਗੇ ਵੀ ਇਹਨੂੰ ਕਿਹੜੇ ਲੀਗਲ ਵੇ ਦੇ ਵਿੱਚ ਆਪਾਂ ਚੈਲੰਜ ਕਰ ਸਕਣਾ, ਕਿਉਂਕਿ ਕਈ ਵਾਰੀ ਹੁੰਦਾ ਕੀ ਆ ਕਿ ਅਗਲਾ ਕਹਿੰਦਾ ਤੁਹਾਡਾ ਲੋਕਲ ਸਟੈਂਡ ਹੀ ਕੋਈ ਨਹੀਂ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਰਿਪਰੈਜ਼ੈਂਟੇਸ਼ਨ ਕਰਦੀ ਆ, ਤੇ ਅਸੀਂ ਉਹ ਪੰਜ ਨੂੰ ਬੈਠ ਕੇ ਇਹਦੇ ਬਾਰੇ ਵੀ ਫੈਸਲਾ ਕਰਾਂਗੇ ਵੀ ਅਗਲਾ ਰੁਖ।
ਹਾਂਜੀ।